ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ एक्चुअली ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨਆਰਆਈ ਹੈ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ アドਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਪਰ ਤੋਂ ਮੈਂ ਵੇਖਣ ਰਿਹਾ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਜਦ ਇਹ ਉਹਦੇ ਗੱਲ 'ਚ ਸਰੋਪਾ ਪਾਉਂਦਾ ਸੀ ਹੁਣ ਆ ਚਲ ਕੇ ਜੱਗੂ ਭਗਵਾਨਪੁਰਿਆ ਦਾ ਟੱਬਰ ਵੜਾ ਸਿਆਣਾ ਪਿਛਲੇ 5 ਸਾਲੋਂ ਸੁੱਖੀ ਨਾ ਰਹਿ ਆ ਹੁਣੋ ਆਮ ਆਦਮੀ ਪਾਰਟੀ ਨਾਲ ਚਲੇ ਗਏ ਮਗਰ ਗੈਂਗਸਟਰਾਂ ਦਾ ਬੋਲਬਾਲਾ ਇਹ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ ਜੇਲ੍ਹਾਂ 'ਚ ਫੋਨ ਜਾ ਰਹੇ ਆ ਤੁਸੀਂ ਇਹ ਵੇਖੋ ਜਿੱਥੇ ਕੋਈ ਬੋਨ ਅਲਾਉਡ ਨਹੀਂ ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾ ਧਮਕਾਇਆ ਜਾ ਰਿਹਾ ਹੈ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਚ ਮਗਰ ਡਰਦੇ ਕਹੀ ਦੇਣਾ ਵੀ ਨਹੀਂ ਚਾਉਂਦੇ ਕਹਿੰਦੇ ਤੁਹਾਨੂੰ ਦੇਣ ਨਹੀਂ ਚਾਰ ਚੱਪਣ ਦੇਵਾਂਗੇ ਜਿੱਥੇ ਸਭ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋਣਾ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਧਵਾ ਨੂੰ ਲਾ ਦਿੱਤਾ ਗਿਆ ਉਸ ਤੋਂ ਬਾਅਦ ਬਲਦੇਜ ਪੰਨੂ ਹੋਰਾਂ ਨੂੰ ਲਾ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੋਨ ਦੀ ਸਰਕਾਰ ਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਭੇ ਕੀਤਾ ਜਾ ਰਿਹਾ ਹਾਲੇ ਤਾਂ ਯਾਰ ਉਹਦੇ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰਾਂ ਅਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹਲੇ ਲਾਇਆ ਕਿ ਨਹੀਂ ਲਾਇਆ ਹਲੇ ਦੇਖਣ ਦੀ ਗੱਲ ਆ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ एक्चुअली ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨ ਆਰ ਆਈ ਆ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ ਆਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ